ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਫਰਿੱਜ ਦੀ ਆਪਾਂ ਕਲੀਨਿੰਗ ਵੀ ਕਰਕੇ ਦਿਖਾਵਾਂਗੇ। ਜਿਹੜੀ ਆਪਣੀ ਫਰਿੱਜ ਦੇ ਵਿੱਚ ਤੁਸੀਂ ਸਮਾਨ ਰੱਖਦੇ ਹੋ, ਲਾਈਟ ਭੱਜ ਜਾਂਦੀ ਆ ਤੇ 5 ਮਿੰਟ ਬਾਅਦ ਵਿੱਚ ਹੀ ਇਹਦੇ ਵਿੱਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਉਹ ਬਿਲਕੁਲ ਨਹੀਂ ਸਮੈਲ ਆਊਗੀ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਫਰਿੱਜ ਸਾਫ਼ ਕਰਕੇ ਦਿਖਾਵਾਂਗੇ। ਦੇਖੋ ਜੀ, ਜਿਹੜੀ ਇੱਕ ਪਹਾੜ ਵਾਂਗੂ ਬਰਫ਼ ਜੰਮੀ ਪਈ ਆ, ਇਹਨੂੰ ਵੀ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਪਿਘਲਾ ਸਕਦੇ ਹੋ। ਇੱਕ ਇਹ ਬਟਨ ਆ, ਇਹਨੂੰ ਪ੍ਰੈਸ ਕਰ ਦੇਣਾ ਵਾ ਤੁਸੀਂ, ਆਪਣੇ ਆਪ ਹੀ ਇਹ ਬਟਨ ਨੇ ਐਟੋਮੈਟਿਕ ਹੀ ਬਾਹਰ ਆ ਜਾਣਾ ਜਦੋਂ ਤੁਹਾਡੀ ਜਿਹੜੀ ਬਰਫ਼ ਦੀ ਵਾਧੂ ਜੰਮੀ ਹੋਈ ਆ ਪਿਘਲ ਕੇ ਤੇ ਨਿਕਲ ਜਾਣੀ ਆ ਬਾਹਰ ਸਾਰੀ, ਤੇ ਆਪਣੇ ਆਪ ਹੀ ਦੁਬਾਰਾ ਇਹਨੇ ਬਰਫ਼ ਦੁਬਾਰਾ ਜੰਮਣੀ ਸ਼ੁਰੂ ਕਰ ਦੇਣੀ ਆ। ਬਹੁਤ ਹੀ ਸੌਖਾ ਤਰੀਕਾ। ਤੁਸੀਂ ਦੂਸਰਾ ਤਰੀਕਾ ਹੈਗਾ ਜੀ, ਬੋਤਲ ਦੇ ਵਿੱਚ ਪਾਣੀ ਪਾ ਕੇ ਗਰਮ ਤੇ ਉਹਨੂੰ ਥੋੜ੍ਹੀ ਜਿਹੀ ਸਪਰੇਅ ਵਾਂਗੂ ਤੇ ਕੌਲਿਆਂ ਦੇ ਆਲੇ ਦੁਆਲੇ ਵੀ ਛਿੜਕਾਅ ਕਰ ਸਕਦੇ ਹੋ। ਤੇ ਕੋਈ ਵੀ ਚੀਜ਼ ਦੇ ਨਾਲ ਭੰਨ ਤੋੜ ਨਾ ਕਰਿਆ ਕਰੋ, ਫਰਿੱਜ ਦੇ ਵਿੱਚੋਂ ਬਰਫ਼ ਕੱਢਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਕਿਉਂਕਿ ਫਿਰ ਦੇਖੋ ਜੀ ਆਪਣੀ ਗੈਸ ਫਰਿੱਜ ਦੀ ਲੀਕ ਹੋ ਜਾਂਦੀ ਹੈ ਤੇ ਫਿਰ ਬਰਫ਼ ਜਮਾਉਣੋਂ ਹਟ ਜਾਂਦੀ ਆ। ਤੇ ਬਹੁਤ ਆਸਾਨ ਤਰੀਕੇ ਨਾਲ ਦੇਖੋ ਜੀ, ਆਪਣੇ 5 ਮਿੰਟ ਹੋਏ ਸੀ ਬਟਨ ਨੂੰ ਪ੍ਰੈਸ ਕੀਤੇ ਨੂੰ ਤੇ ਆਪਣੇ ਆਪ ਹੀ ਡੋਂਗੇ ਸਾਰੇ ਦੇਖੋ ਜੀ ਬਰਫ਼ ਵਾਲੇ ਹਿੱਲਣ ਲੱਗ ਗਏ। ਹੁਣ ਦੇਖੋ ਆਪਾਂ ਐਨ ਆਸਾਨੀ ਦੇ ਨਾਲ ਬਰਫ਼ ਕੱਢ ਸਕਦੇ ਹਾਂ। ਤੇ ਇਹੀ ਤਰੀਕਾ ਆ ਜੀ, ਸਿਰਫ ਤੁਸੀਂ ਬਟਨ ਨੂੰ ਹੀ ਪ੍ਰੈਸ ਕਰਨਾ ਵਾ, ਇੱਕ ਵਾਰੀ ਦੱਬਣਾ ਆ ਤੇ ਆਪਣੇ ਆਪ ਹੀ ਐਟੋਮੈਟਿਕ ਇਹ ਬਟਨ ਨੇ ਆਪਣੇ ਆਪ ਹੀ ਬਾਹਰ ਆ ਜਾਣਾ ਆ। ਹੁਣ ਆਪਾਂ ਜੀ ਤੁਹਾਨੂੰ ਦੱਸਦੇ ਹਾਂ ਤੇ ਫਰਿੱਜ ਸਾਫ਼ ਕਿਵੇਂ ਕਰਨੀ ਆ, ਉਹਦੇ ਲਈ ਬਹੁਤ ਹੀ ਸੌਖਾ ਤਰੀਕਾ ਆ। ਆਪਣਾ ਜੀ ਫਰਿੱਜ ਵਾਲਾ ਖਾਨਾ ਬਿਲਕੁਲ ਸਾਫ਼ ਹੋ ਗਿਆ, ਜਿਹੜੀ ਬਰਫ਼ ਸੀਗੀ ਵਾਧੂ ਦੀ ਆਪਾਂ ਸਾਰੀ ਹੀ ਬਾਹਰ ਕੱਢ ਦਿੱਤੀ। ਤੇ ਹੁਣ ਆਪਾਂ ਜੀ ਫਰਿੱਜ ਨੂੰ ਸਾਫ਼ ਕਰਾਂਗੇ। ਸਾਰਾ ਹੀ ਫਰਿੱਜ ਦੇ ਵਿੱਚੋਂ ਸਮਾਨ ਆਪਾਂ ਪਹਿਲਾਂ ਬਾਹਰ ਕੱਢ ਦਿੰਨੇ ਆ। ਬਹੁਤ ਹੀ ਸੌਖਾ ਤਰੀਕਾ ਹੈ, ਤੁਹਾਡੀ ਫਰਿੱਜ ਦੇ ਵਿੱਚੋਂ ਬਿਲਕੁਲ ਵੀ ਸਮੈਲ ਨਹੀਂ ਆਊ ਸਾਰੀ ਗਰਮੀ ਦੇ ਵਿੱਚ, ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਹੁਣ ਜਿਹੜੇ ਦੇਖੋ ਜੀ ਆਪਣੇ ਫਰਿੱਜ ਦੇ ਸਮਾਨ ਤਾਂ ਦਿੱਤਾ ਕੱਢ, ਜਿਹੜੇ ਮੈਟ ਨੇ ਇਹਦੇ, ਜਿਹੜੇ ਗਲਾਸਿੰਗ ਨੇ, ਜਿਹੜੀਆਂ ਟਰੇਆਂ ਨੇ, ਸਾਰੀਆਂ ਹੀ ਬਾਹਰ ਕੱਢ ਕੇ ਆਪਾਂ ਧੋ ਸਮਾਰ ਕੇ ਇਹਨਾਂ ਨੂੰ ਵਿਮ ਸਾਬਣ ਦੇ ਨਾਲ ਤੇ ਕੋਈ ਵੀ ਤੁਸੀਂ ਲਿਕਵਿਡ ਲੈ ਸਕਦੇ ਹੋ, ਉਹਦੇ ਨਾਲ ਧੋ ਕੇ ਸੁੱਕਣੇ ਇਹਨਾਂ ਨੂੰ ਪਾ ਦਿਓ। ਤੇ ਫਿਰ ਦੇਖੋ ਜੀ, ਫਿਰ ਆਪਾਂ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਸਾਫ਼ ਵੀ ਕਰਕੇ ਦਿਖਾਵਾਂਗੇ। ਇੱਥੇ ਤੁਸੀਂ ਜਿਹੜਾ ਮਰਜ਼ੀ ਬਰਤਨ ਲੈ ਸਕਦੇ ਹੋ ਜੀ। ਇਹਦੇ ਵਿੱਚ ਆਪਾਂ ਨਾ ਮਿੱਠਾ ਸੋਡੇ ਦੇ 2 ਚਮਚੇ ਲਵਾਂਗੇ, 2 ਚਮਚੇ ਤੁਸੀਂ ਲੈਣੇ ਆ ਮਿੱਠੇ ਸੋਡੇ ਦੇ। ਤੇ ਦੇਖੋ ਜੀ, ਇਹਦੇ ਵਿੱਚ ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਗਾੜ੍ਹਾ ਜਿਹਾ ਘੋਲ ਤਿਆਰ ਕਰ ਲੈਣਾ। ਇੱਕ ਤੁਸੀਂ ਕੱਪੜਾ ਲੈ ਲੈਣਾ ਆ ਤੇ ਇੱਕ ਕੱਪੜਾ ਲੈ ਕੇ ਤੁਸੀਂ ਫਿਰ ਤੁਸੀਂ ਦੇਖੋ ਜੀ ਇਹਨੂੰ ਕੀ ਕਰਨਾ, ਜਿਹੜੀ ਆਪਣੇ ਫਰਿੱਜ ਦੇ ਵਿੱਚੋਂ ਸਾਰੀ ਚੋਂ ਸਮਾਨ ਕੱਢਿਆ, ਸਾਰੀ ਫਰਿੱਜ ਦੇ ਵਿੱਚ ਤੁਸੀਂ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਨਾਲ ਘੋਲ ਨੂੰ ਕਿਸੇ ਕੱਪੜੇ ਦੇ ਨਾਲ ਲਾ ਕੇ ਫਰਿੱਜ ਦੇ ਵਿੱਚ ਲਾ ਸਕਦੇ ਹੋ। ਸਾਰੀ ਫਰਿੱਜ ਦੇ ਵਿੱਚ ਤੁਸੀਂ ਲਾਉਣਾ ਆ ਜੀ। ਦੇਖੋ ਬਿਲਕੁਲ ਵੀ ਤੁਹਾਡੀ ਸਮੈਲ ਸਾਰੀ ਇਹ ਜਿਹੜੀ ਖਤਮ ਹੋ ਜੂਗੀ, ਨਾਲੇ ਤਾਂ ਦੇਖੋ ਪੀਲਾਪਨ ਇਹ ਵੀ ਖਤਮ ਹੋ ਜੂਗਾ। ਤੇ ਹੁਣ ਆਪਾਂ ਨੇ ਜੀ ਇੱਕ ਸੌਫਟ ਜਿਹਾ ਕੱਪੜਾ ਲੈਣਾ, ਤੁਸੀਂ ਕੋਈ ਜ਼ਿਆਦਾ ਹਾਰਡ ਵਾਲਾ ਕੱਪੜਾ ਨਹੀਂ ਲੈਣਾ, ਜਿਹੜੀ ਆਪਣੀ ਫਰਿੱਜ ਦੇ ਵਿੱਚ ਝਰੀਟਾਂ ਵੀ ਨਾ ਪੈਣ। ਤੇ ਇਹਨੂੰ ਤੁਸੀਂ 5-10 ਮਿੰਟ ਲਾ ਕੇ ਫਰਿੱਜ ਨੂੰ ਇਸੇ ਤਰ੍ਹਾਂ ਬੰਦ ਕਰਕੇ ਰੱਖ ਦੇਣਾ। ਜਾਨੂੰ ਜਿਹੜੇ ਆਪਾਂ ਨਾ ਫਰਿੱਜ ਦੇ ਜਿਹੜੇ ਕਵਰ ਨੇ, ਪਲੇਟਾਂ ਨੇ, ਜੋ ਵੀ ਹੈਗੀਆਂ ਨੇ, ਉਹ ਸਾਰੀਆਂ ਹੀ ਆਪਾਂ ਧੋ ਕੇ ਇੱਕ ਵਾਰੀ ਉਹਨਾਂ ਨੂੰ ਸੁੱਕਣੀਆਂ ਪਾ ਦਿੰਦੇ ਹਾਂ, ਨਾਲੇ ਤਾਂ ਉਹ ਬਿਲਕੁਲ ਆਪਣੇ ਫਰਿੱਜ ਸਾਫ਼ ਹੁੰਦੇ ਹੁੰਦੇ ਸੁੱਕ ਜਾਣਗੀਆਂ।
ਜਿਹੜਾ ਮਿੱਠਾ ਸੋਡਾ ਸੀ ਜੀ, ਆਪਾਂ ਨੇ ਸਾਰੀ ਫਰਿੱਜ ਦੇ ਉੱਤੇ ਲਾਤਾ। ਦੇਖੋ ਜੀ, ਹੁਣ ਆਪਾਂ ਇਹਨੂੰ ਫਰਿੱਜ ਨੂੰ ਬੰਦ ਕਰ ਦਿੰਦੇ ਹਾਂ। 10 ਮਿੰਟ ਆਪਾਂ ਇਹਦੀ ਵੇਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇੱਕ ਹੋਰ ਕੈਮੀਕਲ ਤਿਆਰ ਕਰਨਾ, ਉਹਦੇ ਨਾਲ ਆਪਾਂ ਫਰਿੱਜ ਨੂੰ ਚੰਗੀ ਤਰ੍ਹਾਂ ਨਾਲ ਕਲੀਨ ਕਰਾਂਗੇ। ਲਓ ਜੀ, ਆਪਾਂ ਨਾ ਹੁਣ ਇਹੀ ਕੌਲੀ ਦੇ ਵਿੱਚ ਘੋਲ ਤਿਆਰ ਕਰ ਲਾਂਗੇ। ਇਹਦੇ ਵਿੱਚ ਆਪਾਂ ਨੇ ਇੱਕ ਚਮਚਾ ਹੋਰ ਮਿੱਠੇ ਸੋਡੇ ਦਾ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2 ਚਮਚੇ ਵਨੇਗਰ ਦੇ। ਤੇ 2 ਚਮਚੇ ਆਪਾਂ ਵਨੇਗਰ ਦੇ ਪਾ ਕੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਲਿਕਵਿਡ, ਜਿਹੜਾ ਆਪਣਾ ਵਿਮ ਲਿਕਵਿਡ ਹੁੰਦਾ, ਤੇ ਆਪਾਂ ਉਹ ਲਵਾਂਗੇ। ਉਹ ਇਹਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ, ਜੇ ਤੁਹਾਨੂੰ ਜ਼ਿਆਦਾ ਗਾੜ੍ਹਾ ਲੱਗਦਾ ਘੋਲ ਤੇ ਫਿਰ ਥੋੜ੍ਹਾ ਜਿਹਾ ਵਿੱਚ ਤੁਸੀਂ ਪਾਣੀ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਜੀ ਕਿਸੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਨਾਲ ਫਰਿੱਜ ਦੇ ਵਿੱਚ ਫਿਰ ਉਸੇ ਤਰ੍ਹਾਂ ਜਿਵੇਂ ਆਪਾਂ ਨੇ ਪਹਿਲਾਂ ਮਿੱਠਾ ਸੋਡਾ ਲਗਾਇਆ ਸੀ ਤੇ ਉਵੇਂ ਹੀ ਸਾਰੀ ਫਰਿੱਜ ਦੇ ਵਿੱਚ ਆਪਾਂ ਲਗਾ ਦਾਂਗੇ ਕੱਪੜੇ ਦੇ ਨਾਲ। ਲਓ ਜੀ, ਆਪਣਾ ਇਹ ਲਿਕਵਿਡ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇੱਕ ਸੌਫਟ ਕੱਪੜਾ ਲੈ ਕੇ ਤੇ ਉਹਦੇ ਨਾਲ ਆਪਾਂ ਸਾਫ਼ ਕਰ ਦਿੰਦੇ ਹਾਂ। ਆਪਾਂ ਨੇ ਇਹ ਫਰਿੱਜ ਦੀਆਂ ਨਾ ਪਲੇਟਾਂ ਧੋਣੀਆਂ ਨੇ ਤੇ ਇਹਨਾਂ ਨੂੰ ਤੁਸੀਂ ਸੌਫਟ ਕੱਪੜਾ ਹੀ ਲੈਣਾ ਵਾ। ਜੇ ਤੁਸੀਂ ਕੋਈ ਵੀ ਸਕਰੱਬ ਲਓਗੇ, ਉਹ ਸੌਫਟ ਹੀ ਲਿਓ, ਤੇ ਨਹੀਂ ਤਾਂ ਆਪਣੀ ਇਹ ਫਰਿੱਜ ਖਰਾਬ ਹੋ ਜੂਗੀ, ਝਰੀਟਾਂ ਪੈ ਜਾਣਗੀਆਂ ਤੇ ਫਿਰ ਬਿਲਕੁਲ ਨਹੀਂ ਮੁੜ ਕੇ ਸੈੱਟ ਆਉਂਦੀਆਂ ਹੈਗੀਆਂ ਜੀ। ਲਓ ਜੀ, 5-10 ਮਿੰਟ ਹੋ ਗਏ ਆਪਣੀ ਫਰਿੱਜ ਨੂੰ ਜਿਹੜਾ ਆਪਾਂ ਨੇ ਮਿੱਠਾ ਸੋਡਾ ਲਾ ਕੇ ਛੱਡੀ ਹੋਈ ਸੀਗੀ। ਤੇ ਹੁਣ ਆਪਾਂ ਨੇ ਜੀ ਜਿਹੜਾ ਲਿਕਵਿਡ ਤਿਆਰ ਕੀਤਾ ਤੇ ਹੁਣ ਆਪਾਂ ਉਹਦੇ ਨਾਲ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ ਤੇ ਉਸ ਤੋਂ ਬਾਅਦ ਤੁਸੀਂ ਸਿੰਪਲ ਪਾਣੀ ਲੈ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰਨੀ ਹੈ। ਦੇਖੋ ਜੀ, ਜਿਹੜਾ ਇਹਦੇ ਵਿੱਚ ਪੀਲਾਪਨ ਹੁੰਦਾ, ਮਿੱਠਾ ਸੋਡਾ ਇਹ ਸਾਰਾ ਨਸ਼ਟ ਕਰ ਦਿੰਦਾ ਆ ਤੇ ਜਿਹੜੀ ਆਪਣਾ ਵਨੇਗਰ ਪਾਉਂਦੇ ਆ, ਵਨੇਗਰ ਦੇ ਨਾਲ ਸਾਰੀ ਹੀ ਸਮੈਲ ਵਿੱਚੋਂ ਜੋ ਵੀ ਬਦਬੂ ਜਾਂ ਸਮੈਲ ਆ ਰਹੀ ਹੈ ਤਾਂ ਉਹ ਸਾਰੀ ਨਸ਼ਟ ਹੋ ਜੂਗੀ। ਬਹੁਤ ਹੀ ਸੌਖਾ ਤਰੀਕਾ। ਤੁਸੀਂ ਜੇ ਇਹ ਕੈਮੀਕਲ ਦੇ ਨਾਲ ਫਰਿੱਜ ਨੂੰ ਸਾਫ਼ ਕਰੋਗੇ, ਤੁਹਾਡੀ ਫਰਿੱਜ ਬਿਲਕੁਲ ਵੀ ਤੁਹਾਨੂੰ ਸਾਰੀ ਗਰਮੀ ਦੇ ਵਿੱਚ ਸਾਫ਼ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਬਹੁਤ ਹੀ ਵਧੀਆ ਤਰੀਕਾ ਜੀ। ਕਈ ਵਾਰੀ ਆਪਾਂ ਸਮਾਨ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ ਤੇ ਉਹ ਬਿਲਕੁਲ ਸਮੈਲ ਨਹੀਂ ਆਊਗੀ। ਲਓ ਜੀ, ਆਪਾਂ ਨੇ ਜਿਹੜਾ ਕੈਮੀਕਲ ਤਿਆਰ ਕੀਤਾ ਸੀ, ਸਾਰੀ ਹੀ ਫਰਿੱਜ ਦੇ ਉੱਤੇ ਲਾਤਾ ਤੇ ਹੁਣ ਆਪਾਂ ਸਿੰਪਲ ਪਾਣੀ ਲੈ ਕੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦਾਂਗੇ।
ਲਓ ਜੀ, ਆਪਣੀ ਫਰਿੱਜ ਹੋ ਗਈ ਬਿਲਕੁਲ ਹੀ ਸਾਫ਼, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਇਹਦੇ ਪਲੇਟਾਂ ਸੀਗੀਆਂ ਤੇ ਆਪਾਂ ਨੇ ਉਹ ਸਾਰੀਆਂ ਹੀ ਫਿੱਟ ਕਰਤੀਆਂ। ਇੱਧਰਲੀ ਸਾਈਡ ਤੇ ਵੀ ਇਹ ਆਪਾਂ ਨੇ ਜੀ ਕੱਢ ਕੇ ਇਹਨਾਂ ਨੂੰ ਸਾਫ਼ ਚੰਗੀ ਤਰ੍ਹਾਂ ਨਾਲ ਕੀਤਾ ਆ। ਤੇ ਇਸ ਤਰੀਕੇ ਨਾਲ ਜਦੋਂ ਆਪਾਂ ਕੱਪੜਾ ਫੇਰਦੇ ਹਾਂ ਤਾਂ ਇਹ ਬਿਲਕੁਲ ਸਾਫ਼ ਨਹੀਂ ਹੁੰਦੀਆਂ ਹੈਗੀਆਂ। ਤੇ ਇਹਨਾਂ ਨੂੰ ਤੁਸੀਂ ਕੱਢ ਕੇ ਬਹੁਤ ਹੀ ਆਸਾਨ ਤਰੀਕੇ ਨਾਲ ਨਿਕਲ ਜਾਂਦੀਆਂ ਨੇ। ਇਹਨਾਂ ਨੂੰ ਜੀ ਇਸ ਤਰੀਕੇ ਨਾਲ ਲੌਕ ਲੱਗਿਆ ਹੋਇਆ, ਇਹਨਾਂ ਨੂੰ ਥੋੜ੍ਹਾ ਜਿਹਾ ਦੱਬ ਕੇ ਲੌਕ ਖੁੱਲ੍ਹ ਜਾਂਦਾ ਆ। ਤੇ ਬਹੁਤ ਹੀ ਵਧੀਆ ਤਰੀਕਾ ਸੀਗਾ ਜੀ ਜਿਹੜੇ ਆਪਾਂ ਫਰਿੱਜ ਦਾ ਕੈਮੀਕਲ ਤਿਆਰ ਕੀਤਾ। ਤੇ ਤੁਹਾਡੀ ਸਾਰੀ ਗਰਮੀ ਦੇ ਵਿੱਚੋਂ ਸਮੈਲ ਨਹੀਂ ਆਊਗੀ ਫਰਿੱਜ ਦੇ ਵਿੱਚੋਂ। ਇੱਕ ਵਾਰੀ ਤੁਸੀਂ ਫਰਿੱਜ ਨੂੰ ਇਸ ਤਰੀਕੇ ਨਾਲ ਸਾਫ਼ ਕਰਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।